ਕਰ ਲਓ ਕਿੱਥੋਂ ਮਰਜ਼ੀ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਏ ਆ ਤੇ ਅੱਜ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਗੱਭਣ ਆ, ਇੱਕ ਆ ਤੋਕੜ ਗੱਭਣ ਆ ਤੇ ਇੱਕ ਉਹ ਸੂਈ ਆ, ਬੱਚਾ ਵੀ ਹੈਗਾ ਉਹਦੇ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚੀਜ਼ ਦਾ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ ਪਚਾਨਵੇਂ ਨੌ ਤੇਈ ਚੌਂਹਠ ਦੋ ਸੌ ਨੌ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਆ ਗੱਭਣ ਤੋਂ ਕਰ ਲਈਏ।
ਇਹ ਤੋਂ ਝੋਟੀ ਤੋਂ ਕਰ ਲਓ, ਪਹਿਲਾਂ ਨਹੀਂ ਝੋਟੀ ਜੀ।
ਠੀਕ ਹੈ ਜੀ। ਆਹ ਥਣ ਇਹਦੇ ਦੇਖ ਸਕਦੇ, ਪਹਿਲਾਂ ਹੀ ਸੂਆ ਇਹਨੇ ਸੂਣਾ ਤੇ ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਪ੍ਰੋਪਰ।
ਹਾਂਜੀ,
ਤੇ ਆ ਪਿੱਠ ਪੁੜੇ ਤੋਂ ਵੀ ਦੇਖ ਸਕਦੇ, ਚੰਗੀ ਤਿਆਰ ਹੁੰਦੀ ਹੈ। ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਅਜੇ?
ਇਹਦੇ ਵੀ ਜੀ ਪੰਦਰਾਂ ਦਿਨ ਹਰਪ੍ਰੀਤ ਭਾਜੀ ਹੈਗੇ ਜੇ ਜੀ।
ਅੱਛਾ, ਤੇ ਦੁੱਧ ਕਿੰਨਾ ਕੁ ਉਤਰਾ ਪਹਿਲੇ ਸੂਏ ਚ ਬਾਈ?
ਹਾਂਜੀ, ਦੁੱਧ ਭਾਜੀ ਬਾਰਾਂ ਤੋਂ ਪਲੱਸ ਹੀ ਚਵਾਊ, ਨਸਲ ਬੜੀ ਝੋਟੀ ਦੀ।
ਇਹ ਹੈ ਕਿ ਚਲੋ ਸੋਹਣੀ ਝੋਟੀ ਹੈ, ਸਾਂਭੀ ਸੁੰਭੀ ਵੀ ਚੰਗੀ ਹੈ।
ਹਾਂਜੀ, ਤੁਹਾਨੂੰ ਮੈਂ ਖੋਲ ਕੇ ਵਿਖਾਉਣਾ ਦਾ
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਆਹ ਦੇਖ ਸਕਦੇ ਜੀ।
ਮਾਲ ਤੇ ਹਰਪ੍ਰੀਤ ਭਾਜੀ ਸਾਰਾ ਵੇਖ ਹੀ ਗਿਆ ਹਿਸਾਬ ਨਾਲ ਮਾਲ।
ਠੀਕ ਆ,
ਤੁਹਾਨੂੰ ਦੱਸਿਆ ਡੰਗਰ ਤੇ ਅੱਠ ਨੌ ਹੀ, ਇੱਕ ਮੇਰੇ ਮਾਸੜ ਜੀ ਦੀ ਡੈਥ ਹੋ ਗਈ, ਉਧਰ ਜਾਣਾ ਸੀ ਅਜੇ, ਮਾਲ ਉਧਰ ਫਿਰ ਚਲ ਗਿਆ ਕੋਲ।
ਹਾਂ ਠੀਕ ਆ।
ਗਾਈਆਂ ਵਹਿਣਾ ਵੀ ਆਈਆਂ ਸੀ ਆਪਣੇ ਕੋਲ ਵੀ ਆਈਆਂ ਫਿਰ।
ਬਾਕੀ ਆ ਪਿੱਠ ਪੁੜੇ ਤੋਂ ਦੇਖ ਸਕਦੇ ਜੀ, ਚੰਗੀ ਸੋਹਣੀ ਝੋਟੀ ਹੈ, ਕੱਦ ਵਜਨ ਵਾਲੀ ਹੈ ਜਿਹੜੀ।
ਬਾਕੀ ਕੱਦ ਵਜਨ ਵਾਲੀ ਝੋਟੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਈ ਪਚਾਸੀ ਹਜ਼ਾਰ ਜੀ।
ਅੱਛਾ,
ਹਾਂਜੀ, ਤੇ ਬਿਆਸੀ ਦੀ ਦੇ ਦਈਏ।
ਠੀਕ ਆ।
ਹਾਂਜੀ, ਤੁਸੀਂ ਦੱਸ ਦਿਓ ਜੋ ਕਰਨਾ ਹੈ, ਅੱਸੀ ਦੀ ਕਰ ਦਿਓ ਹਰਪ੍ਰੀਤ ਭਾਈ।
ਬਾਕੀ ਚਲੋ ਮਾਨਤਨ ਮੌਕੇ ਤੇ ਹੋ ਜਾਊਗਾ। ਅੱਸੀ ਦੀ ਕਰ ਦਈਏ ਪੂਰੇ ਦੀ?
ਬਾਕੀ ਝੋਟੀ ਵੇਖ ਲਓ ਕਿੱਦਾਂ ਦੀ, ਹਜੇ ਜਿੰਨੇ ਦਿਨ ਝੋਟੀ ਸੂੰਦੀ ਹੈ ਉਹਨੇ ਦਿਨ ਬਾਜ਼ਾਰ ਹਜੇ ਹੋਰ ਉੱਠ ਪੈਣਾ।
ਠੀਕ ਹੈ,
ਬਾਕੀ ਬਣੂ ਬੜੀ ਬਿੰਦੀਆਂ ਵਾਲਾ ਬਹਾਨਾ ਜੀ।
ਠੀਕ ਹੈ ਜੀ। ਬਾਕੀ ਇਹ ਆ ਕਿ ਚੰਗੀ ਤਿਆਰ ਹੋਣੀ ਆ ਜਿੱਦਣ ਇਹ ਤਿਆਰ ਹੋਈ।
ਹਾਂਜੀ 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 ਹਾਂਜੀ
ਅਜੇ ਹਵਾਨੇ 'ਚ ਢਿੱਲਾ ਢੁੱਲਾ ਕਾਫੀ ਆ। ਤੇ ਹੁਣ ਇੱਕ ਆ ਤੋਕੜ ਗੱਭਣ ਜੇ,
ਹਾਂਜੀ ਇਹ ਤੋਕੜ ਗੱਭਣ ਹਰਪ੍ਰੀਤ ਭਾਜੀ, ਇਹ ਹਜੇ ਹੁਣੇ ਲੱਥੀ ਜੀ, ਸਾਢੇ ਅੱਠਾਂ ਮਹੀਨਿਆਂ ਦੀ ਪੂਰਿਆਂ ਦੀ, ਤੇ ਚਾਰ ਕਿਲੋ ਦੁੱਧ, ਡੇਢ ਮਹੀਨਾ ਰਹਿ ਗਿਆ।
ਕਿੰਨੇ ਚਿਰ ਦੇ ਚੈੱਕ ਪਾਸ 'ਚ? ਅੱਛਾ ਅੱਛਾ, ਡੇਢ ਮਹੀਨਾ ਇਹਦਾ ਰਹਿ ਗਿਆ ਵਾ ਤੇ ਚਾਰ ਕਿਲੋ ਦੁੱਧ ਅਜੇ ਵੀ ਹੈਗਾ ਵਾ।
ਹਾਂ ਹਾਂਜੀ ਹਾਂਜੀ, ਤਾਂ ਮੈਂ ਖੋਲ ਕੇ ਵਿਖਾਉਣਾ।
ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਚੌਦਾਂ ਕਿਲੋ ਦੀ ਗਰੰਟੀ ਭਾਜੀ ਇਹ ਮੈਂ ਦੀ।
ਅੱਛਾ, ਚੌਦਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਸੱਜਰ ਨੇ ਕੱਢਿਆ।
ਹਾਂਜੀ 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 ਬਾਕੀ ਨਸਲ ਦੀ ਹਰਪ੍ਰੀਤ ਭਾਜੀ ਮੈਂ।
ਠੀਕ ਹੈ ਜੀ।
ਹਾਂਜੀ,
ਉਸ ਤਰ੍ਹਾਂ ਜਿਹੜਾ ਚੰਗਾ ਕੱਦ ਕਾਠ ਹੈ ਇਹਦਾ ਵੀ।
ਚੰਗਾ ਹਵਾਨਾ ਭਰਨਾ ਇਹਨੇ ਵੀ।
ਹਾਂਜੀ
ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਭਾਜੀ, ਗਰੰਟੀ ਫੁੱਲ ਆ। ਇੱਕ ਥਾਂ 'ਚ ਡੋਕਾ ਜਿਹਾ ਰਹਿ ਗਿਆ ਜੀ, ਕੋਈ ਸ਼ੱਕ ਹੀ ਨਹੀਂ ਇਹਦੇ 'ਚ ਹੈਗਾ।
ਠੀਕ ਠੀਕ ਹੈ।
ਬਾਕੀ ਥਣਾਂ ਦੀ ਆਪਣੀ ਫੁੱਲ ਗਰੰਟੀ ਆ।
ਤੇ ਮੁੱਲ? ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਦਾ ਸੱਤਰ ਜੀ, ਕਿਉਂਕਿ ਜਦੋਂ ਉਹਨੂੰ ਸੂੰਦੀ ਆ ਉਦੋਂ ਨੂੰ ਫਿਰ ਨੱਬੇ ਹਜ਼ਾਰ ਦੀ ਮੈਂ ਆ, ਠੀਕ ਹੈ ਕਿ ਨਹੀਂ?
ਅੱਛਾ, ਹਾਂਜੀ, ਠੀਕ ਆ,
ਲੱਖ ਦੀ ਅੱਬਲ ਤੇ।
ਠੀਕ ਆ।
ਹਾਂ, ਜੱਡੀ ਨਸਲ ਦੀ ਇੱਕ ਲੱਖ ਤੇ ਸੱਤ ਹਜ਼ਾਰ ਦੀ ਆਈ ਜੀ ਹਰਿਆਣੇ ਮੈਂ, ਤੇ ਚੌਦਾਂ ਕਿਲੋ ਦੁੱਧ ਦੀ।
ਅੱਛਾ, ਠੀਕ ਹੈ।
ਹਾਂਜੀ, ਸੱਤਰ ਚੋਂ ਤੁਸੀਂ ਕਰ ਦੇਣਾ, ਆ ਵੀ ਕਰ ਦੋ ਸਾਰਾ ਜਿੰਨਾ ਖੁੱਲ੍ਹਾ ਹੀ ਕਰ।
ਤੇ ਮਾਨਤਨ ਕਰਨਾ ਇਹ 'ਚ ਹੋਰ? ਹਾਂਜੀ, ਕਿੰਨਾ ਕਰ ਦਈਏ? ਖੁੱਲ੍ਹਾ ਹੀ ਕਰ ਦਈਏ ਫਿਰ? ਯੈਸ ਨੋ ਹੀ?
ਯੈਸ ਨੋ।
ਪੈਂਹਠ ਹਜ਼ਾਰ ਦੀ ਦੇ ਦਈਏ ਫਿਰ?
ਠੀਕ ਹੈ ਹਰਪ੍ਰੀਤ ਭਾਜੀ, ਕੋਈ ਗੱਲ ਨਹੀਂ ਭਾਜੀ।
ਠੀਕ ਹੈ।
ਕੋਈ ਪੈਂਹਠ ਦੀ ਮਹੀਂ ਲੈ ਜੂ ਨਾ ਭਾਜੀ, ਤੇ ਮੰਨ ਲਓ ਡੇਢ ਮਹੀਨੇ ਨੂੰ ਲਾਟਰੀ ਆ ਇਹ, ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ ਜੀ,
ਬਾਕੀ ਹਜੇ ਦੁੱਧ ਤਿੰਨ ਚਾਰ ਕਿਲੋ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਇੱਕ ਆ ਮੀਣੀ ਆਈ
ਤੇ ਇੱਕ ਮੀਨੀ ਆ ਗਈ ਹੈ, ਕੱਦ ਕਾਠ ਇਹਦਾ ਵੀ ਚੰਗਾ ਵਾ।
ਇਹ ਹਰਪ੍ਰੀਤ ਭਾਜੀ, ਹੁਣੇ ਹੀ ਆਈ ਹੈ, ਚੋ ਕੇ ਆਈ ਆ। ਹਾਂ, ਆ ਪਾਸ ਕਰਕੇ ਲਿਆਂਦੀ ਆ, ਬੱਚਾ ਲਾ ਕੇ ਪਾਸ ਕਰਕੇ ਲਿਆਂਦੀ।
ਅੱਛਾ, ਪਾਸ ਕਰਕੇ ਲਿਆਂਦੀ ਹੈ। ਠੀਕ ਹੈ, ਤਾਈਓ ਪਸਮੀਆਂ ਵੀ ਆ ਜਿਹੜੀ।
ਹਾਂ, ਤਾਂ ਹੀ ਪਸਮੀ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਦੁੱਧ ਹਰਪ੍ਰੀਤ ਜੀ ਪੱਕਾ ਇਹਦਾ ਸਾਡਾ ਨੌ ਕਿਲੋ ਹੋਊਗਾ।
ਨੌ ਲੀਟਰ ਹੈਗਾ ਦੁੱਧ।
ਹਾਂਜੀ ਹਾਂਜੀ, ਬੱਚਾ ਇਹਦੇ ਮੈਂ ਕੱਟੀ ਬੜੀ ਸ਼ਾਨਦਾਰ ਆ, ਵਿਖਾ ਦਿੰਨੇ ਤੁਹਾਨੂੰ।
ਠੀਕ ਹੈ। ਤੇ ਬੱਚਾ ਕੀ ਇਹਦੇ ਮਗਰ? ਠੀਕ ਹੈ, ਉਹ ਵੀ ਚਲੋ ਦਿਖਾ ਦਾਂਗੇ ਤੁਹਾਨੂੰ।
ਹਾਂਜੀ ਹਾਂਜੀ, ਤੋਰ ਦਿੰਨੇ।
ਤੋਰ ਦਈਏ ਕਰੀ। ਇਹ ਥੋੜੇ ਉੱਚੇ ਬੱਚੇ ਦੀ ਆ।
ਹਾਂਜੀ
ਲੈ ਜਾਓ ਜੀ।
ਹਰਪ੍ਰੀਤ ਭਾਈ, ਇੱਕ ਨਾ ਤੇ ਥਾਨਾ ਮਾੜਾ ਜਿਹਾ ਸਰੂ ਆ, ਵਿਖਾਉਂਦੇ ਆਪਾਂ।
ਇੱਕ ਬਹਿਣੀ ਤੋਂ ਦੂਸਰੇ ਪਾਸੇ ਜਿਹੜਾ ਥੋੜਾ ਜਿਹਾ ਸਰੂ ਹੈਗਾ।
ਹਾਂ, ਬਾਕੀ ਉਹ ਇਹ ਆ ਵੀ ਮੋਟਰਾਂ ਚੋਈਏ ਤੇ ਜਾਪਦਾ ਨਹੀਂ ਆ ਭਾਈ, ਚਲੋ ਆਪਣਾ ਦੱਸਣ ਦਾ ਫਰਜ਼ ਆ।
ਠੀਕ ਹੈ ਜੀ। ਹਾਂਜੀ, ਚਲੋ ਆਹ ਆਪਣਾ ਨੂੰ ਦੱਸਣੀ ਚਾਹੀਦੀ ਹੈ ਹਰ ਕੋਈ ਚੀਜ਼।
ਹਾਂਜੀ ਹਾਂਜੀ, ਵੇਖੋ ਆ ਹੈਗਾ ਜੀ ਮਾੜਾ ਜਿਹਾ ਵਿੱਚੇ ਸਰ ਅਗਲਾ ਇਹਦੇ ਨਾਲ ਮਾੜਾ ਜਿਹਾ, ਬਾਕੀ ਉਹ ਮੋਟਰਾਂ ਚੋਈਏ ਫਿਰ ਨਹੀਂ ਜਾਪਦਾ।
ਹਾਂ, ਠੀਕ ਹੈ ਜੀ।
ਹਾਂਜੀ, ਕੱਟੀ ਵੇਖੋ।
ਤੇ ਇਹਦੀ ਕੱਟੀ ਵੀ ਦਿਖਾ ਦਈਏ ਇੱਕ ਵਾਰੀ। ਆਹ ਕੱਟੀ ਜੀ ਇਹਦੇ ਮਗਰ।
ਹਾਂਜੀ, ਆਪਣੇ ਹਿਸਾਬ ਨਾਲ ਕੋਈ ਦੂੰ ਦੀ ਲਾ ਲੇ, ਕੋਈ ਢਾਈਆਂ ਦੀ ਲਾ ਲੇ, ਤੁਹਾਡੇ ਸਾਹਮਣੇ ਹੀ।
ਬਾਕੀ ਕੋਈ ਆਪਣੀ ਸਮਝਣਾ ਵੇਖ ਲੈ ਕੋਈ, ਜਿੰਨੇ ਚਿਰ ਦੀ ਆਪਣੇ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਬਾਕੀ ਕੱਟੀ ਬੜੀ ਨਸਲ ਦੀ ਹਰਪ੍ਰੀਤ ਭਾਜੀ, ਦਸ ਹਜ਼ਾਰ ਦੀ ਤੇ ਕੱਟੀ ਆ ਮਗਰ।
ਕੱਟੀ ਇਹ ਆ ਕਿ ਚਲੋ ਮਗਰ ਕੱਟੀ ਚੰਗੀ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ, ਪਲੀ ਪਲੋਸੀ ਕੱਟੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਵੀਰ ਜੀ ਕੀ ਫਿਰ ਮੁੱਲ ਆ?
ਹਰਪ੍ਰੀਤ ਦਾ ਮੁੱਲ ਦਾ ਸੱਠ ਕਰੀਏ, ਮੀਣੀਆਂ ਦੀ ਡਿਮਾਂਡ ਬੜੀ ਜੇ।
ਹਾਂਜੀ,
ਆ ਸਿੰਘ ਵੀ ਹਿਲਦੇ ਜੇ ਆ, ਵੇਖੋ।
ਠੀਕ ਆ।
ਹਾਂਜੀ, ਤੇ ਪਚਵੰਜਾ ਦੀ ਦੇ ਦੀ ਹਰਪ੍ਰੀਤ ਭਾਜੀ, ਤੁਹਾਨੂੰ ਪਤਾ ਹੀ ਹੈ ਕਸਰ ਦਾ,
ਜੇ ਹੈਗੀ ਕਸਰ ਤੇ ਕੱਢ ਦਈਏ ਜੇ, ਵੇਖ ਲਓ, ਕਰ ਦਈਏ ਦੋ ਹਜ਼ਾਰ ਹੋਰ?
ਖੁੱਲਾ ਹੀ ਕਰ ਦੋ ਤੁਸੀਂ, ਪੰਜਾਹ ਦੀ ਦੇ ਦਿੱਤੀ ਝੋਟੀ।
ਪੂਰੇ ਪੰਜਾਹ ਦੀ? ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਕੀ ਝੋਟੀ ਪਰ ਇਹ ਜਿਹੜਾ ਪੰਜਾਹ ਦੀ ਲੈ ਜਾਊਗਾ ਨਾ ਦੁੱਧ, ਮੈਂ ਗਰੰਟੀ ਨਾਲ ਕਹਿੰਦਾ ਦਸ ਦਿਨ ਸਾਂਭ ਕੇ ਜੇ ਦਸ ਤੋਂ ਪਲੱਸ ਨਾ ਜਾਊ, ਬੇਸ਼ੱਕ ਝੋਟੀ ਮੇਰੇ ਘਰ ਘੱਲ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਤੇ ਚਵਾਈ ਹਰਪ੍ਰੀਤ ਭਾਜੀ ਇਹਦੀ ਇੰਨੀ ਜ਼ਿਆਦਾ ਵੀ ਹੱਦੋਂ ਹੀ ਵੱਧ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਹੋਰ ਕੁਝ ਕਰਾਂ ਫਿਰ?
ਹੋਰ ਭਾਜੀ ਇਹੋ ਹੀ ਆ ਵੀ ਜਿਹੜਾ ਮਾਲ ਸੂਇਆ ਏ ਉਹਨੂੰ ਮੰਨ ਲਓ ਚੋ ਕੇ ਖੜੋ ਤੇ ਗੱਬਨ ਦੀ ਆਪਣੀ ਤਸੱਲੀ ਕਰਕੇ ਖੜੋ, ਠੀਕ ਆ ਕਿ ਨਹੀਂ?
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਠੀਕ ਹੈ ਭਾਜੀ।
ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਮਰਜ਼ੀ ਨਾਲ ਖੜੋ, ਤੇ ਗੱਭਣ ਆ ਉਹ ਵੀ ਆਪਣੀ ਪਾਸ ਕਰਕੇ ਖੜੋ, ਟਿੱਪ ਕੇ ਖੜੋ। ਇੱਥੋਂ ਘਰੋਂ ਹੀ ਜਿਹੜਾ ਵਾ ਚੰਗੀ ਤਰ੍ਹਾਂ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜਿਆ ਕਰੋ। ਪਸੰਦ ਹੋਵੇ ਤੇ ਲੈ ਜਾਇਆ ਕਰੋ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।